ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚ ਚੁੱਕੇ ਹਾਂ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਬਾਈ ਚਮਕੌਰ ਕੋਲੇ ਪਹੁੰਚੇ ਹੋਏ ਆ। ਦੋ ਵੱਛੀਆਂ ਦਿਖਾਵਾਂਗੇ ਤਾਜ਼ੀਆਂ ਸੂਈਆਂ, ਦੂਜਾ ਦੂਜਾ ਸੂਆ। ਇੱਕ ਨਾਲ ਤਾਂ ਵੱਛੀ ਆ ਜਿਹੜੀ, ਫਿਰ ਵੱਛੀ ਐਨ ਜਮਾ ਆਪਾਂ ਕਹਿ ਸਕਦੇ ਆ ਵੀ ਸਿਰਾ ਕੁਆਲਿਟੀ ਦੀ ਆ। ਬਾਕੀ ਗੱਲਬਾਤ ਬਾਈ ਨਾਲ ਕਰਾ ਦੇਣਾ, ਦੋਹਾਂ ਨੂੰ ਖੋਲ ਕੇ ਤੋੜ ਕੇ ਦਿਖਾ ਦਾਂਗੇ ਤੇ ਦੋਹਾਂ ਦਾ ਜਿਹੜਾ ਰੇਟ ਆ, ਰੇਟ ਵੀ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਚਮਕੌਰ, ਹੋਰ ਕਿਵੇਂ ਆ?
ਵਧੀਆ ਬਈ, ਪਰਮਾਤਮਾ ਦੀ ਕਿਰਪਾ ਨਾਲ ਵਧੀਆ, ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਵੀਰੇ।
ਚੜ੍ਹਦੀ ਕਲਾ ਕਿ ਇੱਥੋਂ ਕਰ ਲਈਏ ਸ਼ੁਰੂ?
ਹਾਂ, ਇੱਥੋਂ ਹੀ ਕਰਾ। ਸੂਪ ਹੀ ਜੇਰ ਜੂਰ ਸਾਰੀ ਪ੍ਰੋਪਰ ਪੈ ਗਈ ਭਰਾ, ਜੇਰ ਦਿਖਾ ਦੇ ਭਰਾ ਮੇਰੇ।
ਉਹ ਜੇਰ ਤੀ ਮਾਰਦੇ ਕੈਮਰਾ, ਜੇਰ ਜੱਪਾ ਡਾਨਾ ਸਿਸਟਮ ਇਹਦਾ। ਸੂਆ ਕਿਹੜਾ ਚਮਕੌਰ ਦਾ?
ਤੇ ਇੱਕ ਤੇਰੀ ਵੀਡੀਓ ਦੇ ਭਰਾ ਭਰਾ ਮੇਰੇ, ਮੈਂ ਪਹਿਲਾਂ ਐਂ ਕਹਿ ਰਿਹਾ ਹੁਣ, ਜਦੋਂ ਆਪਣੇ ਜਦੋਂ ਆਪਾਂ ਕੋਈ ਬੰਦਾ ਗਾਂ ਖਰੀਦ ਲੈਂਦਾ ਬਾਈ, ਹੱਥ ਬੰਨ੍ਹ ਕੇ ਬੇਨਤੀ, ਉਹ ਗੇਟੋਂ ਬਾਹਰ ਹੋ ਗਈ ਫਿਰ ਆਪਣੀ ਕੋਈ ਗਰੰਟੀ ਨਹੀਂ ਹੈਗੀ ਯਾਰ।
ਹਾਂਜੀ ਹਾਂਜੀ, ਠੀਕ ਆ ਗੱਲ,
ਵੀ ਮਗਰੋਂ ਕਹੀ ਜਾਣ ਵੀ ਇਹ ਐਂ ਕਰਦੇ, ਜੋ ਕਰਦੀ ਆ, ਵੀ ਚੈੱਕ ਕਰਕੇ ਜਾਣਾ ਬਈ ਯਾਰ।
ਠੀਕ ਆ ਗੱਲ,
ਪਹਿਲਾਂ ਕਹਿੰਦਾ ਵੀ ਕਿਉਂ ਮਗਰੋਂ, ਫਿਰ ਮਗਰੋਂ ਲਾਂਭਾ ਲੈਣ ਦਾ ਕੋਈ ਫਾਇਦਾ ਨਹੀਂ।
ਠੀਕ ਆ ਗੱਲ,
ਮੈਂ ਕਹੀ ਜਾਣਾ ਬਈ, ਪਰ ਆਪਾਂ ਵੀ ਲਿਆਉਣੇ ਆਪਣੇ ਘਰ ਦੇ ਤਾਂ ਕੋਈ ਹੈ ਨਹੀਂ ਯਾਰ, ਨਾ ਆਪਾਂ ਕੋਈ ਮੜਵਾਵੇ ਮਗਰੋਂ ਨਾ ਮਰ।
ਠੀਕ ਆ ਗੱਲ। ਨਾ ਇਹ ਕੋਈ ਕੰਪਨੀ ਮੇਡ ਆਉਂਦੀਆਂ ਨੇ।
ਹਾਂ, ਬਹੁਤ ਮਰਦੇ ਨੇ, ਮਰਦੇ ਨੇ ਵੀ ਪੈਸੇ ਭਰੇ ਹੋਏ ਨੇ ਪੈਸੇ ਭਰਾ।
ਠੀਕ ਆ ਗੱਲ। ਤੇ ਬਾਈ ਦਾ ਕਹਿਣ ਦਾ ਇਹ ਭਾਵ ਆ ਵੀ ਮੇਰੀ ਘਰ ਦੀ ਗਾਰੰਟੀ ਆ, ਇੱਥੇ ਉਹਨੂੰ ਤੁਸੀਂ ਦਸ ਵਾਰੀ ਪਾਸ ਕਰ ਲਓ, ਜਦੋਂ ਗੇਟ ਤੋਂ ਬਾਹਰ ਹੋ ਗਈ ਉਦੋਂ ਬਾਅਦ ਕੋਈ ਗਾਰੰਟੀ।
ਹਾਂ, ਪਹਿਲਾਂ ਤੇਰੇ ਹਾਂ ਇੱਕ ਹੋਰ ਹੈ, ਕੈਮਰੇ ਲੱਗ ਕੈਮਰੇ ਲੱਗੇ ਹੁੰਦੇ ਨੇ ਆਪਣੇ, ਉਹ ਕੰਮ ਨਹੀਂ ਹੈ ਕੱਚਾ ਕੰਮ ਵੀ ਆਹ ਕੇ ਚੈੱਕ ਕਰਾ ਸਕਦਾ ਜਦੋਂ ਧਾਰਾਂ ਮਾਰੇ ਕੀ ਕਹਿਣਾ ਆਪਾਂ ਵੀਡੀਓ ਵਿੱਚ ਕਹਿੰਦਾ ਤੇਰੇ ਸਾਹਮਣੇ, ਫਿਰ ਮਗਰੋਂ ਲਾਂਭਾ ਦੇਣ ਦਾ ਕੋਈ ਫਾਇਦਾ ਨਹੀਂ।
ਠੀਕ ਆ ਗੱਲ, ਠੀਕ ਆ ਗੱਲ,
ਮਗਰੋਂ ਫੋਨ ਕਰ ਦੂੰ, ਮੈਂ ਐਂ ਕਰ ਦੂੰ ਬਈ, ਫਿਰ ਕੀ ਕਰੀਏ ਹੁਣ ਆਪਾਂ।
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਹਾਂ,
ਲੈ ਇਹਦੇ ਤੇ ਮਾਰਦੇ ਗੈਰੀ ਕੈਮਰਾ। ਸੂਆ ਕਿਹੜਾ ਬਾਈ ਇਹਦਾ?
ਦੂਜਾ ਸੂਆ ਵੀਰੇ, ਮੂੰਹੋਂ ਸਿੱਗੀ ਆ।
ਸੂਈ ਕਦੋਂ ਆ?
ਸੂਈ ਤੜਕੇ ਸੂਈ ਸੀ ਪੰਜ ਕੁ ਵਜੇ, ਬਾਰਾਂ ਗਿਆਰਾਂ ਕੁ ਵਜੇ ਜੇਰ ਪੈ ਗਈ, ਜੇਰ ਪ੍ਰੋਪਰ ਸਾਰੀ ਪੈ ਗਈ ਭਰਾ ਮੇਰਾ।
ਤੇ ਨਾਲ ਜਿਹੜੀ ਇਹਦੇ ਵੱਛੀ ਆ, ਵੱਛੀ ਵੀ ਤੁਹਾਨੂੰ ਦਿਖਾਉਂਗਾ ਮੈਂ, ਟੌਪ ਹੀ ਆ ਜਮਾ ਇਹਨਾਂ।
ਥਣ ਥਣ ਦਾ ਅੰਦਰ ਥਣ ਥੁਣ ਲੇਵੇ ਦਾ ਤਾਂ ਦੱਸਣ ਦੀ ਲੋੜ ਨਹੀਂ ਗੁਰੀ।
ਤੇ ਆਰਡਰ ਇਹਦਾ ਆ ਗਿਆ ਜਮਾ ਇਹਨਾਂ ਨਾਲ ਲੱਗਮਾ ਬਿਲਕੁਲ ਫਿਕਸ।
ਤੇ ਮੂਠਾ ਮੂਠਾ ਥਣ ਲੱਗਿਆ, ਮੂਠੀ ਵਾਲਾ ਥਣ ਲੱਗਿਆ ਨਾ ਭਰਾ।
ਤੇ ਇੱਥੋਂ ਗੈਰੀ ਹੁਣ ਪਛਾਣ ਵਾਲੇ ਬੰਨੋਂ ਮਾਰਦੀ ਆਰਡਰ ਤੇ ਹੋਇਆ
ਐ ਭਈਆ ਸਿੱਧੀ ਭਰਾ ਮੇਰਾ ਬੈਠ ਜਮਾ ਬਿਲਕੁਲ।
ਜਮਾ ਲੇਵਾ ਵੀ ਐਨ ਫਸਮਾ, ਜਿਵੇਂ ਸੱਜਣੋਂ ਬਾਹਰ ਵਾਲੀਆਂ ਗਾਵਾਂ ਦਾ ਹੁੰਦਾ, ਜਿਵੇਂ ਤੁਸੀਂ YouTube ਤੇ ਅਕਸਰ ਬਾਹਰ ਵਾਲੀਆਂ ਗਾਵਾਂ ਦੇਖਦੇ ਨਾ, ਉਹ ਗੱਲਬਾਤ ਆ ਆਰਡਰ ਦੀ ਬਿਲਕੁਲ। ਤੋਰਦੇ ਐ ਨੂੰ ਤੋਰਦੇ।
ਦੇਖ ਸਿੱਧੀ ਸਿ
ਦੰਦਾਂ 'ਚ ਆ ਗਈ ਛੇ ਦੰਦ, ਸੂਆ ਆ ਗਈ ਦੂਜਾ, ਤਾਜੀ ਸੂਈ, ਜੇਰ ਜੱਪਾ ਡੰਨ ਤੇ ਨਾਲ ਵੱਛੀ, ਕੱਦ ਕਾਠ ਵੀ ਚੰਗਾ ਆ ਗਿਆ। ਰੋਕ ਲਾ, ਰੋਕ ਲਾ ਮਾੜਾ ਜਿਹਾ ਇੱਥੇ ਰੋਕ ਲਾ, ਇੱਥੋਂ ਆਰਡਰ ਦਿਖਾ ਦੀ ਗੈਰੀ ਵਿਊ ਕਰਕੇ। ਤੇ ਨਾਲ ਵੀ ਇਹਦੇ ਸੱਜਣੋਂ ਵੱਛੀ ਆ ਗਈ। ਜੇ ਗੱਲਬਾਤ ਕਰ ਲਈਏ, ਤੋਰ ਦੇ ਮਾੜੀ ਜਿਹੀ ਇਹਨੂੰ। ਕੁਆਲਿਟੀ ਕਬੂਲਟੀ ਆ ਗਈ ਫੁੱਲ ਟੌਪ ਜਮਾ, ਕੱਦ ਵਾਲੀ ਬੈੜ ਆ ਗਈ, ਸ਼ਕੀਨ ਵੀ ਫੁੱਲ ਆ।
ਠੰਡੀ ਆ ਗਈ, ਠੰਡੀ ਠੁੰਡੀ ਬਹੁਤ ਆ ਭਰਾ ਮੇਰਾ।
ਚਬਾਈ ਦੀ ਕਿਵੇਂ ਚਮਕੌਰ ਸਿੰਘ?
ਇੱਕ ਨੰਬਰ ਆ, ਟੂਟੀਆਂ ਵਰਗੀ ਚਵਾਈ ਤੁਹਾਨੂੰ ਕਰਕੇ ਵੀ ਦਿਖਾਵਾਂਗੇ ਭਰਾ ਮੇਰੇ।
ਤੇ ਥਣ ਦਾ ਜਿਹੜਾ ਸਾਈਜ਼ ਆ ਉਹ ਲੱਗਿਆ ਮੱਝਾਂ ਨਾਲ ਦਾ, ਚਾਰੋਂ ਥਣ ਮੁੱਠੀ ਵਾਲੇ।
ਹਾਂ ਬਿਲਕੁਲ ਗਾਇਬ ਤੇ ਲੱਗੇ ਹੋਏ ਨੇ, ਉਹ ਨਹੀਂ ਹੈਗਾ ਭਰਾ ਮੇਰਾ ਵੀ ਹੁਣ ਟਰਾਈ ਮਗਰ।
ਇਹ ਕਮਾਲ ਆ ਮਾੜੀ ਜੀ, ਚਾਹੇ ਇੱਥੇ ਰੋਕ ਲੈ, ਇੱਥੋਂ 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 ਦਿਖਾ ਕੇ ਰੀ ਆਰਡਰ ਓਏ।
ਬਿਲਕੁਲ ਦੇਖੀ ਲੈ, ਐ ਪਿਆ ਉਂਗਲ ਵੀ ਨੀ ਖੂਹਦੀ ਭਰਾ ਮੇਰਾ। ਹਾਂ ਦੇਖੀ ਲੈ, ਦੇਖੀ ਉਂਗਲ ਵੀ ਨਹੀਂ ਖੂਹਦੀ ਇਹਦੇ। ਚਵਾਈ ਕਾਹਨੂੰ ਪਤਾ, ਟੂਟੀਆਂ ਵਰਗੀ ਚਵਾਈ ਜੀ ਲਾ ਲਾ।
ਟੂਟੀਆਂ ਵਾਲਾ ਕੰਮ ਹੀ ਆ ਜੀ, ਜੀ ਤੁਹਾਡਾ ਕਰੀਏ ਜਾਊਗਾ ਵੀ ਚੋਈ ਜਾਈਏ ਜਦੋਂ ਸੱਜਣ ਬਹਿ ਗਿਆ ਥੱਲੇ ਕੋਈ।
ਹਾਂ
ਕਮਾਲ ਆ ਬਈ ਇੱਥੋਂ, ਕਮਾਲ ਆ, ਕਮਾਲ ਆ, ਕਮਾਲ ਆ।
ਹਾਂ ਲੈ ਮਨ
ਲੈ ਆ ਇੱਧਰਲੇ ਬੰਨੇ ਲੈ ਆ।
ਤੇ ਫੇਸ ਕੁਆਲਿਟੀ ਦਿਖਾ ਦੇ ਇੱਕ ਬੱਸੀ ਦੇਖੀ,
ਇੱਥੋਂ ਮਾਰਦੇ ਤੇ ਫੇਸ ਤੇ ਕੈਮਰਾ, ਤੇ ਹੁਣ ਆ ਜਾ ਗੈਰੀ ਉਰਲੇ ਬੰਨੇ ਲੈ ਚੱਲ ਬੋਚ ਕੇ, ਆ ਡਰ ਨਾ ਜਾਵੇ, ਕਾਰ ਆਈ ਜਾਂਦੀ ਆ ਉਧਰੋਂ, ਬੋਚ ਕੇ ਲੈ ਚੱਲ।
ਹੌਲੀ ਹੌਲੀ ਲੈ ਚੱਲ।
ਆਰਡਰ ਆ ਗਿਆ ਇਹਦਾ ਬਿਲਕੁਲ ਫਿਕਸ, ਤੇ ਨਾਲ ਲੱਗਵਾਂ ਆਰਡਰ ਆ ਗਿਆ। ਸੂਆ ਆ ਗਿਆ ਸੱਜਣੋਂ ਦੂਜਾ।
ਸੂਆ ਦੂਜਾ ਆ ਗਿਆ, ਕੁਆਲਿਟੀ ਹੈਗੀ ਆ ਸੌ ਦੀ ਸੌ ਹਰੇਕ ਪੱਖ ਤੋਂ। ਬਾਕੀ ਤਸੱਲੀ ਕਰਕੇ ਲਿਜਾਣਾ ਤੁਹਾਡਾ ਫਰਜ਼ ਹੁੰਦਾ ਚੀਜ਼ ਦਾ।
ਤੁਹਾਡਾ ਫਰਜ਼ ਆ ਬਿਲਕੁਲ। ਹਾਂ
ਉਹੀ ਗੱਲ ਆ, ਦੁਬਾਰਾ ਫਿਰ ਰਿਪੀਟ ਕਰਦਾ ਨਾ ਵੀ ਗਾਰੰਟੀ ਬਾਈ ਨੇ ਇਹ ਕਿਹਾ ਵੀ ਮੇਰੀ ਮੇਰੇ ਘਰ ਦੀ ਹੋਊਗੀ, ਗੇਟ ਤੋਂ ਬਾਹਰ ਕੋਈ ਗਾਰੰਟੀ ਨਹੀਂ, ਕਿਉਂਕਿ ਇਹ ਕੋਈ ਕੰਪਨੀ ਮੇਡ ਚੀਜ਼ਾਂ ਤਾਂ ਹੈ ਨਹੀਂ ਗੀਆਂ ਐਡੀਟਰਸ ਜਾਂ ਰਿਲੈਕਸੋ ਦੀਆਂ ਵੀ ਇੱਕ ਐਕਸਪਾਇਰੀ ਡੇਟ ਆਪਾਂ ਦੇ ਦਈਏ ਉਹਨਾਂ ਨੂੰ।
ਵੀ ਵਾਪਸ ਹੋ ਜਾਂਦੇ। ਹਾਂ, ਇਹ ਤਾਂ
ਇਹਦਾ ਸੱਜਣ ਉਹੀ ਗੱਲ ਆ ਵੀ ਸਾਹਾਂ ਵਾਲੀਆਂ ਚੀਜ਼ਾਂ ਨੇ, ਬੰਦੇ ਦੀ ਵੀ ਗਾਰੰਟੀ ਨਹੀਂ ਹੈਗੀ, ਬੰਦਾ ਵੀ ਕਦੋਂ ਚੱਲ ਜੇ।
ਬੰਦੇ ਦੀ ਗਾਰੰਟੀ ਕਿਹੜੇ ਵੇਲੇ ਦੇ ਦੂ ਭਰਾ? ਮੈਂ ਡੀਐਮਸੀ ਦੇ ਵਿੱਚ ਕੋਈ ਪ੍ਰੋਬਲਮ ਆ ਜਾਏ ਨਾ ਆਪਣੇ, ਡੀਐਮਸੀ ਦੇ ਵਿੱਚ ਪ੍ਰੋਬਲਮ ਆ ਜਾਏ, ਰੁਪਈਏ ਭਰ ਕੇ ਉਹ ਵੀ ਗਾਰੰਟੀ ਲੈਂਦੇ ਭਲਾ, ਦੱਸ ਕਰਾ ਲਾਂਗੇ ਭਰਾ।
ਹਾਂ, ਤੇ ਹੁਣ ਗੈਰੀ ਇੱਧਰਲੇ ਬੰਨੇ ਦੀ ਬੱਛੀ ਤੇ ਮਾਰ ਯਾਰ ਕੈਮਰਾ। ਹਾਂ, ਆਹ ਬੱਛੀ ਆ ਨਾਲ ਇਹਦੇ ਜਮਾਂ ਨਾ,
ਗੁਲਾਬੀ ਨੋਜ ਦੇ ਵਿੱਚ ਸੋਹਣਾ ਸੁਨੱਖ ਆਪਣਾ ਮੂੰਹ ਬਹੁਤ ਸੋਹਣਾ ਬੱਸੀ ਦਾ, ਦੇਖੀ ਕਿਆ ਬਾਤ ਯਾਰ।
ਤੇ ਵਾਈਟਨੈਸ ਦੇ ਵਿੱਚ ਆ ਗਈ,
ਸਾਰੀ ਬਹੁਤ ਜੱਡ ਬਲਾ ਚਿੱਟੀ ਆ ਸਾਰੀ, ਇੱਥੇ ਮੂੰਹ ਹੀ ਕਾਲਾ ਸਾਰੀ ਅੰਗਰੇਜ਼ਾਂ ਵਰਗੀ ਪਈ ਬੱਸੀ ਪਿਓਰ।
ਇੱਥੋਂ ਦਿਖਾ ਦੇ। ਤੇ ਬੱਛੀ ਚੰਗੇ ਸੀਮਨ ਦੀ ਆ ਨਾਲ ਇਹਦੇ ਨਾਲ, ਛੱਡ ਦੇ, ਤੇਜ਼ ਆ ਪੂਰੀ ਹੈ ਨਾ।
ਚੰਗੇ ਸੀ ਛੱਡ ਦੇ ਪੂਰੀ ਫੁੱਲ ਤੇ ਇਹਨੇ ਦੁੱਧ ਪੁੱਛੂਗਾ ਗਿਆ ਪੂਰਾ।
ਤੇ ਧਾਰਾਂ ਤੁਹਾਨੂੰ ਆਪਾਂ ਸੱਜਣੋਂ ਮਾਰ ਕੇ ਦਿਖਾ ਦਿੰਦੇ ਆ ਬੱਚਾ ਲਾ ਕੇ ਇਹਦੀਆਂ। ਆ ਗਈ ਜੀ, ਲੈ ਕਰ ਦੇ ਬੰਨੇ, ਕਰ ਦੇ ਬੱਚਾ ਬੰਨੇ, ਲਾ ਧਾਰਾਂ ਦਿਖਾ ਦੇ ਮਾਰ ਕੇ।
ਹਾਂ ਹਾਂ ਦੇਖ ਲਓ
ਬਾਕੀ ਚਬਾਈ ਤੇ ਇਹਦੀ ਸੌ ਦੀ ਸੌ ਹੋਊਗੀ। ਬਾਕੀ ਇੱਕ ਵਾਰੀ ਫੇਰ ਵੀ ਆਪਾਂ ਤੁਹਾਨੂੰ ਵੀਡੀਓ 'ਚ ਧਾਰਾਂ ਮਾਰ ਕੇ ਦਿਖਾ ਦਿੰਦੇ ਆ, ਕਿਸੇ ਭਰਾ ਨੇ ਆਨਲਾਈਨ ਮੰਗਾਉਣੀ ਹੋਈ ਆਨਲਾਈਨ ਮੰਗਾ ਲਿਓ, ਤੇ ਬਾਕੀ ਨਹੀਂ ਆਪਦੀ ਨੇੜੇ ਆ ਕੇ ਬਾਈ ਪਾਸ ਕਰਕੇ ਲੈ ਜਾਓ ਬਾਈ ਤੋਂ। ਤਾਂ ਮਾਰ ਦੇ ਧਾਰਾਂ ਚਮਕੌਰ, ਮਾਰਦੇ ਮਾਰਦੇ ਫਿੱਟੇ ਖੜੀ ਆ, ਤਾਂ ਆਪੇ ਹੋ ਜੂਗੀ ਸੈੱਟ।
ਨਾ ਨਾ
ਨਾ ਨਾ ਬਾਲਟੀ 'ਚ ਮਾਰ ਦੋ, ਥੱਲੇ ਨਾ ਮਾਰੋ। ਇਧਰੋਂ ਦਿਖਾ ਕਰੀਏ,
ਪਿੱਛੇ ਦੀ ਖੜਾਹਟ ਲੱਗਿਆ ਨਹੀਂ ਜਿਹੜਾ
ਪੰਤਾਲੀ ਆ। ਚਵਾਈ ਚਬੂਈ ਦਾ ਮੋਗੇ ਵਾਲਾ ਕੰਮ ਆ। ਬਸ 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 ਬਸ, ਪਰੇਸ਼ਾਨ ਨਾ ਕਰ, ਇਹ ਛੱਡ ਦੇ ਕੋਈ ਨਹੀਂ। ਵਾ ਧਾਰਾਂ ਦਿਖਾਤੀਆਂ ਆਪਾਂ ਨੇ।
ਕੱਢ ਦੇ ਕੋਈ ਨਾ,
ਚਵਾਈ ਦਾ ਹੈਗਾ ਮੋਗੇ ਵਾਲਾ ਕੰਮ ਆ ਸੱਜਣੋ। ਰੁਪਈਏ ਚਮਕੌਰ ਇਹਦੇ ਕਿੰਨੇ ਲੈ ਲਾਂਗੇ?
ਮਾੜਾ ਜਿਹਾ ਹੋਰ ਕਰ ਦੀ ਤਸੱਲੀ ਬਈ, ਮਾੜਾ ਜਿਹਾ ਯਾਰ ਤਸੱਲੀ ਕਰਾ ਦਈਏ।
ਹੈਂ, ਤਸੱਲੀ ਹੋਰ ਵੀ ਕਰਾਉਣੀ ਆ, ਚੱਲੀ ਜਾਣ ਦੇ ਫਿਰ ਕਰੀ ਓਏ ਤਸੱਲੀ।
ਹਾਂ ਕੱਢਦਾ ਨਹੀਂ ਕੋਈ ਹੋਵੇ
ਚਮਕੌਰ ਕਹਿੰਦਾ ਐਨ ਕਰਾ ਦਾਂਗੇ ਅੱਜ ਫੁੱਲ। ਚੱਲ ਬਸ, ਓਕੇ ਓਕੇ ਓਕੇ, ਛੱਡ ਦੇ ਕੋਈ ਨੀ।
ਮੂੰਹ ਹੁਣ ਮੰਗ ਦੋਨੇ ਬਰਾਬਰ ਲੈ,
ਆ ਜਾ, ਕੇਰਾਂ ਕੇਰਾਂ ਹੋਰ ਦਿਖਾ ਦੇ। ਅਗਲਿਆਂ ਚ ਵੀ ਮਾਰ ਦੇ ਕੇਰਾਂ, ਅਗਲਿਆਂ ਚੋਂ ਅਗਲਿਆਂ ਚ ਮਾਰ ਦੇ ਇੱਕ ਵਾਰੀ ਫਿਰ। ਤੇ ਧਾਰਾਂ ਵਾਲੀ ਬਾਈ ਕਹਿੰਦਾ ਆਪਾਂ ਤਸੱਲੀ ਕਰਾ ਦਾਂਗੇ। ਬਾਲਟੀ ਬਿਲਕੁਲ ਖਾਲੀ ਕਰਤੀ ਸੀ ਤੁਹਾਡੇ ਸਾਹਮਣੇ।
ਲੱਤ ਨਹੀਂ ਮਾਰਨੀ ਨੇ ਬਈ ਗਾਣੇ।
ਬਸ ਛੱਡ ਦੇ। ਰੇਟ ਕੀ ਹੈ ਇਹਦਾ?
ਮੁੱਲ ਤਾਂ ਵੀਰੇ ਪਝੱਤਰ ਕਰਾ ਲਓ, ਅੱਸੀ ਕਰਾ ਲਓ, ਬਹੱਤਰ ਹਜ਼ਾਰ ਦੀ ਦੇ ਦਾਂਗੇ ਭਰਾ ਮੇਰਾ, ਗੱਡੀ ਜਾਊ ਸੱਤ।
ਹਾਂਜੀ, ਬਹੱਤਰ ਹਜ਼ਾਰ ਦੀ ਇਹ ਬੱਚੀ ਦੇ ਦਾਂਗੇ।
ਹਾਂ ਚਵਾਈ ਦੀ ਇੱਕ ਨੰਬਰ ਭਰਾ,
ਦੰਦਾਂ 'ਚ ਛੇ ਦੰਦ ਕਰੀ ਐ ਨੂੰ ਸੱਟ ਜੇ ਮੜੀ। ਚਵਾਈ ਹੈਗੀ ਆ ਸੌ ਦੀ ਸੌ, ਆਪਾਂ ਤੁਹਾਨੂੰ ਦਿਖਾਤੀ। ਟੂਟੀਆਂ ਵਾਲਾ ਕੰਮ ਹੀ ਹੋਊਗਾ ਚਵਾਈ ਵਾਲਾ ਤਾਂ ਸਿਸਟਮ ਇਹਦਾ।
ਬਿਲਕੁਲ ਬਿਲਕੁਲ
ਹਾਂ, ਇੱਥੋਂ ਤੇ ਆਰਡਰ ਅਗਲੇ ਬੰਨੇ ਵੀ ਪਿਛਾਂ ਵਾਲੇ ਬੰਨੇ ਵੀ ਐਨ ਪੱਥਰ ਵਰਗਾ ਆਰਡਰ ਪਿਆ ਫਿਕਸ ਜਮਾ, ਟੁੱਟਮਾ ਨਹੀਂ ਹੈਗਾ ਕਿਸੇ ਵੀ ਪੱਖ ਤੋਂ, ਐਨ ਜਮਾ ਨਾਲ ਲੱਗਮਾ।
ਫਿਕਸ ਆਰਡਰ ਦੀ ਜਿਵੇਂ ਕਹਿੰਦੇ ਦੇਖਿਆ।
ਨਾ ਇਹਦੇ 'ਚ ਮਸਟੈਟਸ ਦੀ ਪ੍ਰੋਬਲਮ ਆ ਤੇ ਨਾ ਥਣ ਤੇ ਪੈਰ ਪੂਰ ਟਿਕਣ ਦੀ ਦਿੱਕਤ ਆਵੇ ਕੋਈ।
ਹਾਂ ਬਿਲਕੁਲ ਵੀ ਆਉਂਦੀ ਵੀਰੇ, ਉਹਨਾਂ ਤੋਂ ਵੀਹ ਬਣਦੇ ਗਾਂ ਮਗਰ ਇੱਕ ਨਾਲ ਇੱਕ ਫਰੀ ਆ ਭਰਾ ਮੇਰਾ ਬੱਚੀ।
ਤੇ ਦਸ ਗਾਵਾਂ ਪੀੜੀਆਂ ਪੀੜੀਆਂ ਬੰਨ ਕੇ ਖੜਾ ਦਿਓ। ਨਾਲ ਇਹਦੇ ਬੱਚੇ ਉਰਲੇ ਬੰਨੇ ਦਿਖਾਈ ਗਰੀ ਆਰਡਰ ਇੱਥੋਂ ਤੇ ਇੱਥੋਂ ਦਿਖਾ ਆਰਡਰ, ਜਮਾ ਐਨ ਫਿਕਸ ਆ ਗਿਆ ਨਾਲ ਲੱਗਮਾ, ਅੱਗੇ ਪਿੱਛੇ ਵਾਲਾ ਸਿਸਟਮ।
ਲੱਤ ਲੁੱਤ ਮਾਰਨਾ ਤਾਂ ਵੀਰੇ ਗਾਂ ਹੀ ਹੈਗੀ, ਦੇਖੀ ਲੈ ਇਹ ਕਿਹੜਾ ਭੈਣ
ਤੇ ਇਹ ਦੇਵਾਂਗੇ ਬਾਈ ਕਹਿੰਦਾ ਬਹੱਤਰ ਦੀ। ਤੇ ਹੁਣ ਬੱਛੀ ਤੇ ਵੀ ਮਾਰਦੇ ਕੇਰਾ, ਨਾਲ ਇਹਦੇ ਆ ਗਈ ਬੱਛੀ। ਤੇ ਹੁਣ ਆ ਜਾ ਦੋ ਨੰਬਰ ਵਾਲੀ ਬੱਛੀ ਤੇ, ਇਹਦੇ ਤੇ ਮਾਰਦੇ ਕੈਮਰਾ ਪਹਿਲਾਂ ਇਹਦੇ ਆਰਡਰ ਚ ਮਾਰਦੇ।
ਦੂਜਾ ਸੂਆ ਆਰਡਰ ਊਡਰ ਦੇਖੀ ਨਾੜਾ ਨੂੜਾ ਕਿਵੇਂ ਤਾਜ਼ੀ ਸੂਈ ਆ, ਮਿੰਟ ਦਸ ਪੰਦਰਾਂ ਮਿੰਟ ਹੀ ਹੋਏ ਨੇ ਦਵਾਈ ਸੂਈ ਨੂੰ।
ਠੀਕ ਆ, ਇਹਦੀ ਜੇਰ ਪਊਗੀ ਜੀ।
ਜੇ ਹਲੇ ਦੇ ਪੈਣੀ ਆ ਵੀਡੀਓ ਬਣਾ ਲਾਂਗੇ ਜੀ ਭਰਾ।
ਕੱਦ ਆ ਗਿਆ ਇਹਦਾ ਫੁੱਲ ਵੱਡਾ, ਟਰੱਕ ਜਿੱਡੀ ਆ ਗਈ ਇਹਦਾ ਨਾ।
ਫੁੱਲ ਬਾ ਬਹੁਤ ਡਬਲ ਆ ਬਾਈ ਯਾਰ।
ਨਾਲ ਇਹਦੇ ਕੀ ਆ?
ਇਹਦੇ ਮਗਰ ਬੱਸਾ ਹੈਗਾ ਵੀਰੇ।
ਇਹਦੇ ਨਾਲ ਮੇਲ ਕਾਫ। ਇਹਦਾ ਸੂਆ ਕਿਹੜਾ?
ਹਾਂ, ਦੂਜਾ ਸੂਆ ਇਹਦੇ ਵੀਰੇ।
ਦੂਜਾ ਸੂਆ। ਇਹ ਹੁਣੇ ਸੂਈ ਆ, ਕਿਉਂਕਿ ਪਸ਼ੂ ਸੂ ਕੇ ਥੋੜਾ ਤੁਹਾਨੂੰ ਪਤਾ ਵੀ ਕੁੱਖ ਜੀ ਦੱਬ ਲਾਉਂਦਾ।
ਹਾਂ ਹਾਂ, ਇਹ ਦੁਬਾਰੇ ਹੁਣ ਵਧੀਆ ਉਹ ਹੋ ਜਾਊਗਾ, ਪੱਠੇ ਪੁੱਠੇ ਖਾ ਕੇ ਥੋੜੇ ਮੋਟੇ ਖਾ ਖਾ ਕੇ ਹਟੀ ਹਲੇ ਯਾਰ।
ਇਹ ਸੂਈ ਆ ਤਾਜੀ।
ਸੀਲ ਠੰਡੀ ਵਾਧੂ ਹੋਈ ਇਹ ਵੀ।
ਤੇ ਬਾਕੀ ਧਾਰਾਂ ਆਪਾਂ ਤੁਹਾਨੂੰ ਕੋਸ਼ਿਸ਼ ਰਹੂਗੀ ਇਹਦੀਆਂ ਵੀ ਦਿਖਾ ਦਈਏ ਮਾਰ ਕੇ। ਸੂਆ ਦੂਜਾ, ਕੱਦ ਵੱਡਾ ਆ ਗਿਆ ਫੁੱਲ ਵੱਡਾ, ਕਲਰ ਇਹਦਾ ਆ ਗਿਆ ਸੱਜਣੋ ਬਲੈਕ, ਤੇ ਨਾਲ ਇਹਦੇ ਆ ਗਿਆ ਮੇਲ ਕਾਫ।
ਬਿਲਕੁਲ ਮੇਲ ਕਾਫ ਆ ਗਿਆ।
ਤੇ ਜੇਰ ਦੀ ਬਾਈ ਕਹਿੰਦਾ ਤੁਹਾਨੂੰ ਵੀਡੀਓ ਬਣਾ ਕੇ ਦਿਖਾ ਦਾਂਗੇ, ਜੇਰ ਇਹਦੀ ਪਈ ਨਹੀਂ ਹਜੇ, ਤਾਜੀ ਸੂਈ ਆ ਬਿਲਕੁਲ।
ਹੌਲੀ। ਹਾਂ, ਦਸ ਪੰਦਰਾਂ ਦਸ ਪੰਦਰਾਂ ਕੁ ਮਿੰਟ ਹੋ ਗਏ ਇਹਦੇ।
ਇੱਕ ਨੰਬਰ ਵਾਲੀ ਦੀ ਜੇਰ ਆਪਾਂ ਤੁਹਾਨੂੰ ਵਿਖਾਤੀ, ਉਹਦਾ ਡਨ ਆ ਸਿਸਟਮ ਸਾਰਾ।
ਹਾਂ, ਮੋੜ ਲਿਆ ਬਸ।
ਬਾ ਕਮਾਲੋ ਜੀ,
ਤੇ ਕੱਦ ਕੁੱਦ ਬਹੁਤਾ, ਇਹ ਸਰੀਰ ਬਹੁਤ ਬੜਾ, ਬਾਡੀ ਬੂਡੀ ਵਾਲੀ ਆ ਭਰਾ ਮੇਰਾ।
ਕੱਦ ਕਾਠ ਵੀ ਫੁੱਲ ਵੱਡਾ ਆ ਗਿਆ। ਐਚ ਐਫ ਕ੍ਰੋਸ ਚ ਆ ਗਈ ਹੈ ਨਾ
ਹਾਂ, ਵਧੀਆ ਨਜ਼ਾਰੇ ਦੇ ਦੂ, ਨਾਲੇ ਗਰਮੀ ਚ ਦੂ, ਨਾਲੇ ਸਿਆਲ ਚ ਵੀਰੇ।
ਇਹ ਆ ਗਈ ਸੱਜਣੋ ਐਚ ਐਫ ਕ੍ਰੋਸ ਚ, ਸੂਆ ਦੂਜਾ। ਧਾਰਾਂ ਤੁਹਾਨੂੰ ਆਪਾਂ ਮਾਰ ਕੇ ਦਿਖਾ ਦਾਂਗੇ। ਬਾਕੀ ਜਿਹੜੇ ਸੱਜਣ ਨੇ ਚੀਜ਼ ਲੈ ਕੇ ਜਾਣੀ ਹੁੰਦੀ ਆ, ਉਹ ਨੇੜੇ ਆ ਕੇ ਪਾਸ ਕਰਕੇ ਬਾਈ ਤੋਂ ਲੈ ਜਾ ਕਰੋ।
ਹਾਂ ਹਾਂ, ਬਿਲਕੁਲ ਬਿਲਕੁਲ।
ਉਦੋਂ ਬਾਅਦ ਬਾਈ ਕਹਿੰਦਾ ਗਾਰੰਟੀ ਕੋਈ ਨਹੀਂ, ਜਦੋਂ ਘਰ ਤੋਂ ਬਾਹਰ ਹੋ ਗਈ ਇੱਕ ਵਾਰੀ।
ਗਾਰੰਟੀ ਦਾ ਭਰਾ ਮੇਰਾ ਸਾਹਾਂ ਵਾਲੀ ਚੀਜ਼ ਕਾਹਦੀ ਗਾਰੰਟੀ ਦੇਵਾਂਗੇ ਨਾ। ਆਹ ਦਿਖਾ ਦੇ ਲੈ।
ਆ ਲੈ ਬੱਚ ਬੱਚਾ ਲਾ ਕੇ ਦਿਖਾ ਦੇ ਮਾਰ ਕੇ ਧਾਰਾਂ ਇੱਕ ਵਾਰੀ।
ਆ ਬੱਚੇ ਲੋੜ ਨਹੀਂ, ਜਿਹੜਾ ਕੁਛ ਕਹਿੰਦੀ ਇਹ ਵੀ ਕਹਿੰਦੀ ਇਹ ਵੀ ਕੁਛ ਨਹੀਂ ਦਿਖਾ ਦੇਣਾ ਮੈਂ।
ਹੈ ਐਂ ਮਾਰਦੇ ਫਿਰ ਜੇ ਲਾ ਕਰੀ ਨੇੜੇ ਇੱਕ ਵਾਰੀ ਹੋਏ, ਧਾਰਾਂ ਦਿਖਾ ਦੇ ਨੇੜੇ ਲਾ ਕੇ, ਕਿਉਂਕਿ ਬੌਲਾ ਹੀ ਆ, ਤਾਜੀ ਸੂਈ ਆ, ਪੀਲਾ ਬਿਲਕੁਲ ਪਛਾਣਿਆਂ ਚ ਵੀ ਮਾਰਦੇ।
ਲੈ
ਬਿਨਾਂ ਨਿਆਣੇ ਤੋਂ ਮਾਰਦੀਆਂ ਧਾਰਾਂ ਬਾਈ ਨੇ, ਉਹ ਤੁਸੀਂ ਆਪ ਪਾਸ ਕਰਕੇ ਲੈ ਜਾਓ ਜਿਹੜੀ।
ਤੇ ਆਹ ਦਿਖਾ ਲੈ ਹਲੇ ਉਹ ਉਹ ਕਰੀ ਪੀੜੀ ਉਹ ਬਾਰੀ ਦੇਖੀ।
ਇਹਦੇ ਪੈਸੇ ਕਿੰਨੇ ਲਵਾਂਗੇ ਚਮਕੌਰ?
ਪਝੱਤਰ ਮੁੱਲ ਇਹਦਾ, ਬਹੱਤਰ ਦੀ ਇਹ ਦੇ ਦਾਂਗੇ ਭਰਾ ਮੇਰਾ।
ਜੋੜਾ ਕਿੰਨੇ ਦਾ ਦੇ ਦਾਂਗੇ ਦੋਵਾਂ ਦਾ?
ਬਸ ਜੋੜਾ ਸੌ ਕਿਲੋਮੀਟਰ ਪਹੁੰਚ ਕਰ ਦਾਂਗੇ।
ਬਹੱਤਰ ਬਹੱਤਰ ਚ ਦੋਹਾਂ ਦਾ।
ਹੂੰ
ਸੂਆ ਹੈਗਾ ਦੋਨਾਂ ਦਾ ਦੂਜਾ ਸੂਆ, ਇਹਦੇ ਨਾਲ ਹੈਗਾ ਮੇਲ ਕਾਫ ਤੇ ਉਹਦੇ ਨਾਲ ਹੈਗੀ ਆ ਫੀਮੇਲ, ਉਹਦੇ ਨਾਲ ਆ ਗਈ ਬੱਛੀ।
ਹਾਂ ਹਾਂ, ਤੂੰ ਉਹਦੇ ਮਗਰ ਬੱਸੀ ਆ। ਹਾਂ,
ਤੇ ਨੰਬਰ ਬਾਈ ਦਾ ਮੈਂ ਵੀਡੀਓ।
ਕਿਸੇ ਬੰਦੇ ਫਾਰਮ ਤੋਂ ਲਈ ਤਾਂ ਦੁੱਧ ਨੂੰ ਬਹੁਤ ਖਰੀ, ਜਿਹਤੋਂ ਲਈ ਹੈ ਆਪਾਂ ਉਹਦਾ ਨੰਬਰ ਦੇ ਦਾਂਗੇ ਭਰਾ ਮੇਰਾ।
ਹਾਂਜੀ ਹਾਂਜੀ
ਆਪਾਂ ਆਪਾਂ ਆਪ ਨਹੀਂ ਕਹਿੰਦੇ ਵੀ ਇੰਨਾ ਦੁੱਧ ਕੱਢ ਦੂਗੀ, ਤੇ ਉਹਦਾ ਆਪਦੇ ਆਪ ਗਵਾਹੀ ਭਰੂ ਲੇਗਾ ਨਾ।
ਠੀਕ ਆ ਗੱਲ, ਠੀਕ ਆ ਜੀ।
ਹਾਂ, ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ।
ਨੰਬਰ ਬੋਲ ਦਿਓ ਆਪਣਾ। ਤੇ ਨੰਬਰ ਬਾਈ ਦਾ ਸੱਜਣੋ ਵੀਡੀਓ ਚ ਲਾ ਦੂੰਗਾ। ਇਹਨਾਂ ਦੋਹਾਂ ਚੋਂ ਜਿਹੜੀ ਵੀ ਬੱਛੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।